ਤੂੰ ਲਾਉਂਦਾ ਰਿਹਾ ਕਰ ਲੋਕਾਂ ਦੇ ਜੁਗਾੜ, ਲਿਆ ਲਿਆ ਸੌਦੇ ਦੇ ਲੋਕ।
ਤੇਰੀ ਭਣੋ 2000 ਰੁਪਇਆ ਮੰਗਦੀ ਸੀ, ਕਿੱਥੋਂ ਦਿੰਦਾ?
ਦੇ ਦੇ ਫਿਰ, ਕਹਿ ਦੇ ਤੇਰੇ ਪਿਓ ਨੂੰ, ਹੁਣ ਤਾਂ ਕਰਾ ਦੇ, ਕਹਿ ਕਿ ਜਮਾਂ ਸਾਨੂੰ ਭੁੱਖ ਨੰਗ ਨਾਲ ਘਲਾਏਗਾ।
ਤੇ ਮੈਨੂੰ ਨਹੀਂ ਪਤਾ, ਸਾਰਾ ਰੌਲਾ ਨਿਬੜਿਆ, ਤੈਨੂੰ ਵੀ ਸੌਦਾ ਆ ਗਿਆ, ਉਹਨੂੰ ਵੀ ਪਹੁੰਚਾਤਾ, ਦੇਖੀ ਜਾਊਗੀ ਜਿਹੜਾ ਕੁਛ ਬਣੂਗਾ।
ਚੱਲ ਭੌਂਕਦਾ ਫਿਰ, ਮੈਨੂੰ ਕੀ ਆ?
ਸਾਰਾ ਦਿਨ ਖਾਊਂ ਵੱਢੂੰ ਖਾਊਂ ਵੱਢੂੰ, ਸਾਲਾ ਜੀਣਾ ਹਰਾਮ ਕਰ।
ਆ ਮੇਰੀ ਗੱਲ ਸੁਣ ਕੇ ਜਾ, ਫੇਰ ਜਾਈਂ ਕਿਸੇ ਪਾਸੇ।
ਤੈਨੂੰ ਕਿੰਨੇ ਵਾਰੀ ਕਿਹਾ ਪਿੱਛੋਂ ਬੋਲ ਨਹੀਂ ਮਾਰਿਆ ਕਰਦੇ ਕੰਮ ਜਾਂਦੇ ਨੂੰ।
ਹੋਰ ਜਾਣਾ ਕੰਮ।
ਹਾਂ, ਦੱਸ।
ਮੇਰੀ ਗੱਲ ਸੁਣ।
ਹਾਂ।
ਕਿੰਨਾ ਕੁ ਚਿਰ ਜੁਗਾੜ ਲਾ ਕੇ ਟਾਈਮ ਪਾਸ ਕਰੀ ਜਾਏਗਾ? ਹੁਣ ਤੂੰ ਬਾਪੂ ਨੂੰ ਕਹਿ ਕਿਸੇ ਲੋਟ, ਉਹਨੂੰ ਮਨਾ, ਜ਼ਮੀਨ ਲਵਾ ਲਾ ਨਾ।
ਮੇਰੀ ਗੱਲ ਸੁਣ, ਸੌਖਾ ਤਾਂ ਨਹੀਂ ਜ਼ਮੀਨ ਲਵਾਉਂਦਾ ਨਾਲ ਉਹ। ਹੁਣ ਉਹਨੂੰ ਬੇਸ਼ਰਮੀ ਦਵਾਣੀ ਪਊਗੀ ਕਿਸੇ ਹਿਸਾਬ ਨਾਲ।
ਬੇਸ਼ਰਮੀ ਕੀ ਦਵਾਏਗਾ ਹੁਣ? ਹੋਰ ਕੱਢ ਕੇ ਲਿਆਏਗਾ ਕਿਸੇ ਦੀ?
ਐਵੇਂ ਨਹੀਂ ਕਹਿੰਦਾ।
ਹੋਰ ਕੀ ਕਰੇਗਾ?
ਮੈਂ ਐਂ ਕਰਦਾ, ਕਿਤੇ ਸਾਂਝੀ ਜ਼ਮੀਨ ਵਾਹੁਣਾ ਜਾ ਕੇ, ਲੋਕ ਆਪੇ ਬੇਸ਼ਰਮੀ ਦੇਣਗੇ ਵੀ ਇਹਨੂੰ ਜ਼ਮੀਨ ਦੇ ਵੰਡ ਕੇ।
ਦੇਖੀਂ ਕਿਤੇ ਐਵੇਂ ਨਾ ਐ ਵੀ ਉਹਦੀ ਪੱਗ ਰੋਲ ਲਈ।
ਨਾ ਨਾ, ਇਹ ਪੱਗ ਨਹੀਂ ਰੋਲਣ ਵਾਲੀ ਗੱਲ ਨਹੀਂ ਹੈਗੀ। ਜਦੋਂ ਆਪਾਂ ਸਾਂਝੀ ਜ਼ਮੀਨ ਵਾਹੀ ਕਿਤੇ ਜਾ ਕੇ, ਆਪੇ ਨਹੀਂ ਪਿੰਡ ਵਾਲੇ ਕਹਿਣਗੇ ਵੀ ਮੁੰਡੇ ਨੂੰ ਜ਼ਮੀਨ ਕਾਹਤੋਂ ਨਹੀਂ ਦਿੰਦਾ ਤੂੰ, ਹਨਾ?
ਦੇਖ ਲਓ ਭਾਈ ਫਿਰ ਇਹ ਤਾਂ ਹੁਣ ਮੈਂ ਨਹੀਂ।
ਹਾਂ, ਨਾ ਮੈਂ ਕੱਲ ਨੂੰ ਕਰਦਾ ਇੰਤਜ਼ਾਮ।
ਉਹ ਖੜੀਂ ਬਾਈ, ਖੜੀਂ। ਉਹ ਮੈਨੂੰ ਵੀ ਲੈ ਚੱਲ ਬਾਈ ਉੱਥੇ ਤੱਕ। ਬਹਿ ਜਾ। ਚੱਲ ਬਾਈ। ਬਾਈ, ਖੇਤ ਜਾਣਾ।
ਹੈਂ?
ਖੇਤ ਜਾਣਾ।
ਓ ਮੇਰਾ ਕਿਹੜਾ ਖੇਤ ਆ, ਬੁੜਾ ਤਾਂ ਜ਼ਮੀਨ ਨਹੀਂ ਵੰਡ ਕੇ ਦਿੰਦਾ।
ਹੋਰ ਬਾਈ ਕਿੱਧਰ ਆ?
ਓ ਮੈਂ ਤਾਂ ਸਿਵਿਆਂ ਦੇ ਵਿੱਚ ਜ਼ਮੀਨ ਵਾਹੁਣ ਜਾਨਾ।
ਉਹ ਪਤੰਦਰਾ, ਪਹਿਲਾਂ ਪਤਾ ਕਿੰਨੇ ਗਾਰੇ ਹੋਏ ਨੇ, ਮੈਨੂੰ ਤਾਂ ਉਰੀ ਤਾਰ। ਵਾਹ ਓਏ ਤੇਰੇ, ਮਰਨਾ ਥੋੜੀ ਆ ਉੱਥੇ।
ਕਾਹਤੋਂ?
ਕਮਾਲ ਦੀ ਗੱਲ ਕਰਦਾ ਜਮੀ।
ਊਂ ਡਰੀ ਜਾਂਦੇ ਨੇ ਲੈ ਰਾਤਾਂ ਨੂੰ। ਕਮਾਲ ਕਰਦਾ ਯਾਰ ਤੂੰ।
ਵਗ ਜਾ, ਵਗ ਜਾ ਆਪਦਾ।
ਊਂ ਮੋਕ ਮਾਰ ਗਿਆ ਪਤੰਦਰ ਲੈ। ਇਹ ਤਾਂ ਦੁਪਹਿਰ ਦੇ 12 ਵਜੇ ਨੇ, ਮੈਂ ਰਾਤ ਦੇ 12 12 ਵਜੇ ਤੱਕ ਵਾਹ ਕੇ ਆਉਣਾ ਹੁੰਨਾ। ਓ ਜਾ ਯਾਰ ਲੋਕੋ, ਤੁਹਾਡਾ ਵੀ। ਚੱਲ ਬਾਬਾ ਸ਼ੇਰਾ, ਚੱਲ ਚੱਲ ਚੱਲ, ਐਥੋਂ ਕੱਢਣੀ ਆ 50 ਮਣ ਕਣਕ। ਆ ਚੱਲ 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 ਚੱਲ, ਆ ਤੇਰਾ ਸ਼ੇਰ ਲੱਗਾ।
ਮੇਰੀ ਗੱਲ ਸੁਣ, ਮੇਰੇ ਤੋਂ ਪਰਾਂ ਹੋ, ਜੇ ਮੈਂ ਪੁਲੀ ਫੇਰਤੀ ਨਾ, ਆਹ ਦੇਖ ਲੈ, 3 ਮਹੀਨੇ ਥੱਲੇ ਨਹੀਂ ਉਤਰਨੇ ਹੈਗੇ। ਮੈਂ ਪਹਿਲੇ ਅੱਕਿਆ ਹੋਇਆ। ਮਰੂੰਗਾ ਤੇਰੇ ਕੀ।
ਡਰਦੀ ਨਹੀਂ ਹੈਗਾ ਤੂੰ, ਡਰਦੇ ਮਾਰੇ ਵੱਜ ਰਹੇ ਨੇ। ਸਾਡੇ ਖੂਨ ਕੱਢਤਾ ਮਾਰ ਮਾਰ ਹਾਲ ਤੈਂ।
ਉਹ ਅਸਲ ਤੇ ਤਾਂ ਸਾਨੂੰ ਬੇਰਾਮ ਜਾਤ ਕਿਹਾ ਜਾਂਦਾ ਹੈ, ਉਹ ਆਂ ਅਸੀਂ।
बात तो सही है।
ਠੀਕ ਹੈ ਨਾ?
ਦੇ ਮੰਗਦਾ ਤਾਂ ਸਿਵੇ ਨੇ ਸਿਵੇ ਕਿਉਂ ਬਾਹਣਾ?
ਉਹ ਸਿਵੇ ਬਾਹਾਂ ਨਾ, ਮੇਰਾ ਬਾਪ ਜ਼ਮੀਨ ਵੰਡ ਕੇ ਨਹੀਂ ਦਿੰਦਾ। ਮੈਂ ਤਾਂ ਹੁਣ ਇੱਥੇ ਹੀ ਕਣਕ ਕਰੂੰਗਾ, ਇੱਥੇ ਹੀ ਬੀਜੂੰਗਾ ਕਣਕ।
ਸਾਨੂੰ ਛੱਡਣ ਦਾ ਕੀ ਲਾਏਂਗਾ ਫਿਰ?
ਹੈਂ? ਤੁਸੀਂ ਕਿੱਥੋਂ ਆਏ ਹੋ?
ਉਹ ਸਾਡਾ ਘਰ ਆ, ਇਹ ਸਾਡਾ ਘਰ ਕਿਆ ਜਾਣਾ।
ਆ ਖੂਨੇ ਖੂਨ ਕੱਢਤਾ ਮਾਰ ਮਾਰ ਹਲਾ ਦੇਖ।
ਸਾਨੂੰ ਛੱਡ ਦੇ ਬਾਈ, ਕੀ ਲਏਂਗਾ ਸਾਨੂੰ ਛੱਡਣ ਦਾ ਓਏ?
ਤੁਹਾਨੂੰ ਛੱਡਣ ਦਾ? ਮੇਰੀ ਗੱਲ ਸੁਣੋ, ਮੈਂ ਤਾਂ ਘਰੋਂ ਅੱਕਿਆ ਹੋਇਆ, ਖਾਣ ਨੂੰ ਮੈਨੂੰ ਤਾਂ ਦਾਣੇ ਚਾਹੀਦੇ ਨੇ, ਮੇਰਾ ਬਾਪ ਨਹੀਂ ਦਿੰਦਾ ਜ਼ਮੀਨ ਵੰਡ ਕੇ। ਸਿੱਧੀ ਜਿਹੀ ਗੱਲ ਆ, ਮੈਂ ਤਾਂ ਕਹਿ ਕੇ ਆਇਆ ਘਰੇ ਵੀ ਮੈਂ ਤਾਂ ਸਿਵਿਆਂ 'ਚ ਜ਼ਮੀਨ ਵਾਹੁਣਾ, ਉੱਥੇ ਕਣਕ ਬੀਜੂੰਗਾ।
ਪਹੁੰਚ ਜਾਣਗੇ ਤੈਨੂੰ 50 ਮਣ ਹਾੜੀ, 50 ਮਣ ਸੌਣੀ, ਤੇਰੇ ਘਰੇ ਦਾਣੇ ਪਹੁੰਚ ਜਾਇਆ ਕਰਨਗੇ, ਸਾਨੂੰ ਬਖਸ਼ ਦੇ।
ਬਾਈ, ਚਾਹੇ ਚੱਕੀ ਤੋਂ ਚੱਕ ਕੇ ਲਿਆਈਏ, ਚਾਹੇ ਮੰਡੀ ਚੋਂ ਚੱਕ ਕੇ ਲਿਆਈਏ,
ਆਪੇ ਪਹੁੰਚਾ ਦਿਆ ਕਰਾਂਗੇ ਬਾਈ, ਆਪੇ ਪਹੁੰਚਾ ਦਿਆ ਕਰਾਂਗੇ।
ਤੇਰੇ ਘਰੇ ਜ਼ਰੂਰ।
ਤੈਨੂੰ ਬਾਹਣ ਦੀ ਲੋੜ ਨਹੀਂ, ਸਾਨੂੰ ਉਰੇ ਰਹਿਣ ਦੇ ਆਰਾਮ ਨਾਲ।
ਕਿੰਨੇ ਮਣ ਦਾਣੇ ਕਿਹਾ?
50 ਮਣ ਸੌਣੀ, 50 ਮਣ ਹਾੜੀ ਤੇਰੇ ਘਰੇ ਭੇਜ ਦਿਆ ਕਰਾਂਗੇ।
क्या बात, ये बात है।
ਪੱਕੀ ਗੱਲ ਹੈ?
ਹਾਂ, ਸਾਨੂੰ ਬਖਸ਼ ਦੇ।
ਆਉਂਦੀ ਹਾੜੀ ਮੇਰੇ ਘਰੇ 50 ਮਣ ਦਾਣੇ ਪਹੁੰਚਾ ਦਿਓ।
ਸਿਰ ਮੱਥੇ ਤੁਹਾਡਾ ਹੁਕਮ।
ਤੁਸੀਂ ਛੱਡੇ। ਠੀਕ ਆ? ਜਾ ਭਾਜੋ ਜਿੱਥੋਂ ਆਏ ਹੋ।
ਉਹ ਤੇਰੇ ਕੀ ਹੋ ਗਿਆ, ਜਾਲੀ ਰੋਈ ਜਾਂਦਾ? ਰੀੜਾ ਹੀ ਹੱਡੀ ਤੋੜ ਗਿਆ ਸਾਲਾ ਫਸਾ ਕੇ, ਆ ਦੇਖ ਕਰਤੀ ਹੱਡੀ ਮੇਰੀ ਤਾਂ।
ਉਹ ਤੇਰੇ ਕੀ ਹੋ ਗਿਆ?
ਮੇਰਾ ਵੀ ਗਿੱਟੇ ਵਾਲੀ ਕੱਢ ਗਿਆ।
ਓਏ, ਤੇਰੇ ਤਾਂ ਉੱਪਰ ਉੱਪਰ ਕਿਥਾ ਗਿਆ। ਸਰਦਾਰ ਤੋਂ ਡਰ ਲੱਗਦਾ ਆਪਣੇ ਤੋਂ।
ਲਿਆ ਭਗਵਾਨ ਨੇ ਰੋਟੀ, ਅੱਜ ਦਾ ਰਾਸ਼ਨ ਸਾਰਾ ਆ ਗਿਆ। ਨਾਲੇ ਆ ਮੱਖਣੀ ਮੁਖਣੀ ਧਰ ਲਈ ਖਾਸੀ।
ਕਿਹੜੀ ਮੱਖਣੀ?
ਹੁਣ ਮੱਖਣੀ ਵੀ ਕੋਈ ਹੋਰ ਹੁੰਦੀ ਐ?
ਹਾਂ, ਫਿਰ ਉਹ ਦੁੱਧ ਤਾਂ ਬਿੱਲਾ ਡੋਲ੍ਹ ਜਾਂਦਾ ਰੋਜ਼।
ਬਿੱਲਾ ਡੋਲ੍ਹ ਜਾਂਦਾ ਹੈ?
ਹੋਰ ਹੁਣ।
ਐ ਕਿੱਥੋਂ ਦੀ ਵੜਦਾ ਉਹ?
ਆਹ ਦੇਖ, ਰੋਜ਼ ਤਾਂ ਕਹਿਨੀ ਆ ਵੀ ਉਹ ਰੋਸ਼ਨਦਾਨ ਜਿਹਾ ਠੀਕ ਕਰਾ ਦੇ ਰਸੋਈ ਵਾਲਾ।
ਉਹ ਕੁੰਡੀ ਜੀ ਰੋਜ਼ ਭੁੱਲ ਜਾਂਦਾ ਮੈਂ ਤੋਂ ਵੈਲਡ ਕਰਾਉਣੀ।
ਨਾ ਨਾ, ਕਾਹਨੂੰ ਲਾਉਣੀ ਆ?
ਮੈਨੂੰ ਦੱਸ ਕਿੱਥੋਂ ਦੀ ਆਂਦਾ।
ਆ ਜਾ ਦਿਖਾਵਾਂ।
ਚੱਲ ਦੇਖਿਆ ਭੈਣ ਦੀ ਬਿੱਲੇ ਦੀ ਲੈ।
ਆ ਦੇਖ, ਆ ਕਹਿਣੀ ਇਹਨੂੰ ਕਰਾ ਦੇ, ਆ ਦੇ, ਆ ਨਹੀਂ ਲੱਗਦਾ, ਇੱਥੋਂ ਦੀ ਵੜਦਾ ਬਿੱਲਾ।
ਇੱਥੋਂ ਦੀ ਵੜਦਾ ਹੈ।
ਹਾਂ, ਇੱਥੋਂ ਦੀ ਵੜਦਾ।
ਲੈ ਮੇਰੀ ਗੱਲ ਸੁਣ, ਅੱਜ ਬਿੱਲਾ ਨਹੀਂ ਆਊਗਾ।
ਹਾਂ। ਅੱਛਾ, ਹੁਣ ਇਹ ਤੇ ਵੀ ਜੁਗਾੜ ਲਾਏਗਾ?
ਜਿਵੇਂ ਮਰਜ਼ੀ ਤੂੰ ਐ ਅੰਬ ਲੈਣੇ ਨੇ, ਤੈਨੂੰ ਬਿੱਲਾ ਨਹੀਂ ਆਊਗਾ, ਗਰੰਟੀ ਹੈ ਅੱਜ ਮੇਰੀ। ਆ ਚੱਲੀਏ।
ਚੱਲ ਠੀਕ ਆ।
ਉਹ ਆ ਕੀ ਕਸਮਾਨ ਪਿਆ ਸਿਵਿਆਂ 'ਚ, ਨਾ ਆਪਣੀਆਂ ਪ੍ਰੇਤਾਂ ਦੀਂਦੀਆਂ ਨਹੀਂ ਕਿਤੇ। ਗਈਆਂ ਕਿੱਧਰ ਆ? ਇਹ ਤਾਂ ਸਾਰੇ ਤਰਥੱਲੀ ਮੱਚੀ ਪਈ ਆ, ਉੱਥੇ ਤੱਕ ਪਾਇਆ ਪਿਆ। ਤਾਂ ਲੱਭਦਿਆਂ ਦੇਖਦੇ ਆ ਕਿੱਧਰ ਗਏ, ਉਰੇ ਦੀਂਦੇ ਤਾਂ ਹੈ ਨਹੀਂ ਕਿਤੇ। ਚੱਲ ਅੱਗੇ ਚੱਲ ਕੇ ਦੇਖ ਮਨਾ ਕਿੱਥੇ ਜਾ ਵੜੀਆਂ ਪ੍ਰੇਤਾਂ, ਉਹ ਟੋਲੀਆਂ ਨਾ ਪੈਣਗੀਆਂ। ਇਹ ਤਾਂ ਮੈਨੂੰ ਲੱਗਦਾ ਮੇਰੀਆਂ ਪ੍ਰੇਤਾਂ ਨੂੰ ਕੋਈ ਕੀਲ ਕੇ ਲੈ ਗਿਆ, ਜਿਹੜੀ ਕੋਈ ਦੀਂਦੀ ਨਹੀਂ ਹੈਗੀ। ਸਾਰਾ ਛਾਣ ਮਾਰਿਆ ਚੱਪਾ ਚੱਪਾ, ਕਿਤੇ ਕੋਈ ਨਹੀਂ ਦੀਂਦੀ ਬੈਠੀ। ਹੋਣਾ ਚਾਹੀਦਾ ਸੀ ਉਰੇ ਤਾਂ ਉਹਨਾਂ ਨੂੰ। ਆਹ ਆਵਾਜ਼ਾਂ ਜਿਹੀਆਂ ਲੱਗਦੀਆਂ ਨੇ ਇੱਥੇ ਆਉਂਦੀਆਂ।
ਸਰਦਾਰ ਆ ਗਿਆ। ਸਰਦਾਰ, ਸਰਦਾਰ ਜੀ,
ਉਹ ਕੀ ਹੋਇਆ ਤੁਹਾਨੂੰ? ਉਹ ਕੀ ਹੋਇਆ ਤੁਹਾਨੂੰ?
ਇੱਕ ਬੇਸੁਰਾ ਜਿਹਾ ਜੱਟ ਆਇਆ ਸੀ ਸਰਦਾਰ ਜੀ,
ਹਾਂ,
ਹਲ ਮਾਰ ਮਾਰ ਕੇ ਸਾਡੀਆਂ ਬੱਖੀਆਂ ਪਾੜ ਗਿਆ।
ਉਹ ਤੂੰ ਐਡੀ ਦੈਂਤ ਆ, ਤੇਥੋਂ ਕੁਛ ਸਰਿਆ ਨਹੀਂ।
ਆਹੀ ਬੇਸੁਰਾ ਜਿਹਾ ਸੀ, ਮਾਰਦਾ ਸੀ ਸਾਰਿਆਂ ਦੇ।
ਉਹ ਤਾਂ ਡਰਿਆ ਹੀ ਨਹੀਂ ਸਾਤੋਂ ਤਿੰਨਾਂ ਤੋਂ।
ਬਥੇਰਾ ਲਾਇਆ।
ਉਹ ਕਰਨ ਕੀ ਆਇਆ ਦੀ ਉਹ?
ਅਸੀਂ ਤਾਂ ਪੈਂਡਾ ਛਡਾਇਆ ਉਹ ਤੋਂ, ਕਣਕ ਬੀਜਦਾ ਸੀ ਉਰੇ। ਅਸੀਂ ਕਹਤਾ 50 ਮਣ ਤੈਨੂੰ ਪਾਉਣੀ ਦੇ ਦਿਆ ਕਰਾਂਗੇ, 50 ਮਣ ਹਾੜੀ।
ਉਹ ਤੁਸੀਂ ਮੇਰੇ ਤੋਂ ਬਿਨਾਂ ਦਾਣੇ ਉੱਟੇ ਕਿਵੇਂ? ਆ ਸਾਡਾ ਹਾਲ ਤਾਂ ਦੇਖ ਲੈ ਤੂੰ, ਸਾਨੂੰ ਮਰੇ ਹੋਇਆਂ ਨੂੰ ਫੇਰ ਮਾਰ ਦਿੰਦਾ ਉਹ।
ਹਾਂ।
ਪਹਿਲਾਂ ਕਿਹੜਾ ਤੁਸੀਂ ਜਿਉਂਦੇ ਤੇ ਵੀ ਮਾਰ ਦਿੰਦਾ।
ਅਸੀਂ ਨਹੀਂ ਕਰਦੇ।
ਓਏ ਕੌਣ ਦੀ ਉਹ?
ਉਹ ਤਰਨਾਟ ਤੀ ਜਿਹਦਾ ਪਿਰਨੀ ਦੇ ਘਰ ਹੈ।
ਮੈਂ ਦੇ ਕੇ ਆਉਣਾ ਉਹਨੂੰ ਮੇਰੇ ਸਾਲੇ ਨੂੰ 50 ਮਣ ਦਾਣੇ। ਮੈਂ ਜਾਂਦਾ ਅੱਜ ਰਾਤ ਨੂੰ, ਦੇਖਦਾ ਉਹਦੀ ਝੱਟ।
ਮੇਰਿਆ ਸਾਲਿਆ ਰੋਜ਼ ਦੁੱਧ ਡੋਲ ਦਿੰਦਾ ਤੂੰ, ਹੈਂ?
ਉਹ ਮੈਂ ਤਾਂ ਅੱਜ ਪਹਿਲੀ ਗੇਲ ਆਇਆ, ਪਹਿਲਾਂ ਨਹੀਂ ਆਇਆ ਕਦੇ।
ਪਹਿਲੀ ਗੇਲ ਆਇਆ ਤੀ। ਤੂੰ ਕੌਣ ਹੈ?
ਓਏ ਮੈਂ ਭੂਤਾਂ ਦਾ ਸਰਦਾਰ ਹਾਂ, ਤੂੰ ਸਿਵਿਆਂ ਚ ਬਾਉਣ ਨਹੀਂ ਗਿਆ ਤੀ ਆ।
ਨਾ ਫੇਰ ਤੂੰ ਕੀ ਕਰਨ ਆਇਆ ਅੱਜ ਓਏ?
ਮੈਂ ਤਾਂ ਇਹ ਪੁੱਛਣਾ ਸੀ ਸਰਦਾਰਾ ਵੀ ਕਣਕ ਦੀ ਥਾਵੇਂ ਪਿਸਿਆ ਪਸਾਇਆ ਆਟੀ ਭੇਜ ਦਿਆ ਕਰਾਂ। ਗੱਲ ਤਾਂ ਸੁਣ ਲਿਆ ਕਰੋ ਪੂਰੀ।